ਕੱਲ੍ਹ ਮੈਂ ਕੰਮ 'ਤੇ ਗਿਆ ਸੀ ਬਈ, ਮਗਰੋਂ ਫੋਨ ਆ ਗਿਆ ਮੇਰੀ ਵਾਈਫ ਦਾ, ਕਹਿੰਦੇ ਕਿ ਛੱਤ ਡਿੱਗਣੀ ਸ਼ੁਰੂ ਹੋ ਗਈ, ਕੱਲ੍ਹ ਵੀ ਟਾਈਲਾਂ ਡਿੱਗ ਪਈਆਂ ਜੀ।
ਅੱਛਾ। ਓਹੋ
ਉਹ ਦੇਖੋ ਬੱਤਾ ਡਿੱਗ ਪਿਆ ਜੀ ਇੱਕ।
ਵਾਹਿਗੁਰੂ।
ਚਲੋ ਵਾਹਿਗੁਰੂ ਦਾ ਸ਼ੁਕਰ ਮਨਾਉਂਦੇ ਹਾਂ ਕਿ ਲੋਕ ਲਾਇਆ ਹੋਇਆ ਸੀਗਾ, ਕਿਤੇ ਬੱਚੇ ਥੱਲੇ ਖੇਡਦੇ ਹੁੰਦੇ ਤਾਂ ਨੁਕਸਾਨ ਹੋ ਸਕਦਾ ਜੀ।
ਹਾਂ, ਆ ਵੀਰੇ ਸਾਰਾ ਸਮਾਨ ਹੌਲੀ ਹੌਲੀ ਬਣਾਇਆ ਤੁਸੀਂ?
ਹਾਂਜੀ, ਐਂ ਬਣਾਇਆ ਜੀ ਹੌਲੀ ਹੌਲੀ ਕਿਸ਼ਤਾਂ 'ਤੇ।
ਅੱਛਾ
ਹਾਂਜੀ, ਪੈਸੇ ਚੱਕ ਚੱਕ ਕੇ ਇੱਦਾਂ ਹੀ। ਹੁਣ ਰੁਲਦਾ ਫਿਰਦਾ ਜੀ ਸਮਾਨ ਮੇਰਾ, ਕਿਸੇ ਦੇ ਘਰੇ ਰੱਖਣ ਨੂੰ ਵੀ ਨਹੀਂ ਜੀਅ ਕਰਦਾ ਬਈ। ਸਾਰਾ ਘਰ ਹੀ ਹੋਇਆ ਪਿਆ ਬਈ, ਸਾਰਾ ਲੈਂਟਰ ਪਾੜ ਗਿਆ ਬਈ। ਦੇਖ ਮੈਨੂੰ ਐਂ ਹੁੰਦਾ ਸੀ ਮੇਰਾ ਕੋਈ ਨਾਂ ਹੀ ਬੋਲਦਾ ਵੀ ਵੀ ਹੈਪੀ ਮੱਲੀਆਂ ਵਾਲਾ ਵੀ ਆ ਗਿਆ, ਮੈਨੂੰ ਆਹੀ ਹੁੰਦਾ ਸੀ, ਕੋਈ ਐਂ ਹੁੰਦਾ ਨਹੀਂ ਪੈਸੇ ਦਾ ਹੀ।
ਅੱਛਾ। ਹਾਂ ਹਾਂ। ਹੂੰ
ਹੁਣ ਪਤਾ ਲੱਗਦਾ ਕਿ ਹਾਂ ਪੈਸੇ ਵੀ ਜ਼ਰੂਰੀ ਆ।
ਹੂੰ
ਜਦੋਂ ਮੈਂ ਤਗੜਾ ਸੀਗਾ ਹੀ ਹੋ ਗਿਆ ਚਲੋ ਮਿਹਨਤ ਕਰਕੇ, ਅਤੇ ਮੈਂ ਕਦੇ ਕਿਸੇ ਤੋਂ ਪੈਸਾ ਵੀ ਨਹੀਂ ਲਿਆ ਸੀਗਾ। ਮੈਨੂੰ ਐਂ ਸੀ ਵੀ ਚਲੋ ਨਾਂ ਹੀ ਬਣ ਜੇ।
ਹੂੰ ਹੂੰ।
ਅਤੇ ਹੁਣ ਹੌਲੀ ਪਤਾ ਲੱਗਦਾ ਵੀ ਘਰ ਘਰ ਢਹਿ ਗਿਆ, ਹੁਣ ਪਤਾ ਲੱਗਦਾ ਵੀ ਪੈਸਾ ਕਮਾਇਆ ਹੁੰਦਾ ਹੁਣ ਮੇਰੇ ਕੰਮ ਆਉਂਦਾ ਜੀ।
ਜਦੋਂ ਨਾ ਹੈਪੀ ਵੀਰੇ ਆਪਣੀ ਮਿਹਨਤ ਨਾਲ ਕੋਈ ਚੀਜ਼ ਬਣਾਈ ਹੋਵੇ ਨਾ, ਦਰਵਾਜ਼ਿਆਂ ਨੂੰ ਮਾੜਾ ਜਿਹਾ ਘੁਣ ਵੀ ਲੱਗਦਾ ਨਾ, ਦੁੱਖ ਹੁੰਦਾ।
ਬਿਲਕੁਲ ਜੀ।
ਤੇ ਇੱਥੇ ਤਾਂ ਸਾਰਾ ਮਕਾਨ ਹੀ ਭੁਰ ਭੁਰ ਕੇ ਡਿੱਗੀ ਜਾਂਦਾ।
ਜਦੋਂ ਘਰ ਪਾਇਆ ਪਾਇਆ ਜੀ, ਮੈਂ ਬਹੁਤ ਸੀਸੇ ਲੱਗੇ ਹੋਏ ਆ ਬਾਹਰ, ਮੈਂ ਬਹੁਤ ਆਇਆ ਇਹਨਾਂ ਨੂੰ ਸਾਫ਼ ਸੂਫ ਕਰਨਾ ਬਹੁਤ ਕਰਦਾ ਹੁੰਦਾ ਸੀ।
ਹਾਂ ਹਾਂ ਹਾਂ।
ਜਦੋਂ ਹੁਣ ਮੇਰਾ ਦਿਲ ਹੀ ਜਾਂਦਾ ਜੀ ਕੀ ਮੇਰੇ 'ਤੇ ਬੀਤ ਰਹੀ ਹੈ ਵੀ ਹੁਣ ਡਿੱਗਣ ਦੇ ਹੋਇਆ। ਬਹੁਤ ਮਿਹਨਤ ਕੀਤੀ ਹੈ, ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਘਰ ਬਣਾਉਣ ਨੂੰ, ਕਿਉਂਕਿ ਕੋਈ ਹੈ ਨਹੀਂ ਸੀ ਕਮਾਈ ਵਾਲਾ ਹੋਰ ਵੀ, ਇਕੱਲੇ ਨੇ ਆਪ ਹੀ ਕੀਤਾ ਜੀ ਮੈਂ ਸਭ ਕੁਛ।
ਹੂੰ। ਆਸ਼ੂ, ਇਹ ਕਿਹੜਾ ਪਿੰਡ ਆ?
ਬਈ ਇਹ ਮੱਲੀਆਂ ਪਿੰਡ ਆ।
ਮੱਲੀਆਂ ਵਾਲਾ।
ਹਾਂਜੀ ਬਈ।
ਅੱਛਾ, ਇੱਧਰ ਆਪਣੇ ਨਾਲ ਆਸ਼ੂ ਆ ਕਲ ਕਲਾਂ ਤੋਂ।
ਸਤਿ ਸ਼੍ਰੀ ਅਕਾਲ ਭਾਜੀ।
ਪਹਿਲੋਂ ਵੀ ਆਸ਼ੂ ਵੀਡੀਓ ਦੇ ਵਿੱਚ ਆਇਆ ਹੋਇਆ ਕਾਫੀ। ਹੋਰ ਆਸ਼ੂ ਠੀਕ ਠਾਕ?
ਵਧੀਆ ਵਧੀਆ ਬਈ, ਤੁਸੀਂ ਦੱਸੋ।
ਇੱਥੇ ਲਾ ਦੀ ਗੱਡੀ?
ਇੱਥੇ ਲਾ ਦੋ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਕਿਵੇਂ, ਠੀਕ ਹੈ ਜੀ?
ਹੋਰ ਸੁਣਾਓ ਤੁਸੀਂ?
ਹਾਂਜੀ ਠੀਕ ਹੈ ਜੀ। ਸੋ ਕੀ ਕਰੀਏ ਬਈ, ਹੁਣ ਕੁਛ ਦੀਂਦਾ ਨਹੀਂ ਅੱਗੇ।
ਤੁਸੀਂ ਤਾਂ ਵੀਰ ਹੌਸਲਾ ਹੀ ਛੱਡ ਗਏ ਸੀ। ਅੱਛਾ।
ਹਾਂਜੀ, ਇੰਨਾ ਟਾਈਮ ਕਬੱਡੀ ਖੇਡੀ ਆ, ਕੋਈ ਸਾਥ ਨਹੀਂ ਮਿਲ ਰਿਹਾ।
ਹਾਂ ਹਾਂ।
ਚਲੋ ਭਰਾਵਾਂ ਨੂੰ ਗੁਜ਼ਾਰਿਸ਼ ਕਰਦੇ ਆ ਵੀ ਚਲੋ ਕਰੋ ਹੈਲਪ।
ਮੈਨੂੰ ਨਾ ਇੱਕ ਦੋ ਭਰਾਵਾਂ ਦੇ ਕਾਫੀ ਫੋਨ ਆਏ ਸੀ, ਤੇ ਇੱਕ ਥੋੜ੍ਹੀ ਮੇਰੀ ਆਪਣੀ ਨਹੀਂ ਸਿਹਤ ਠੀਕ ਹੈਗੀ, ਐਕਸੀਡੈਂਟ ਜਿਹਾ ਹੋ ਗਿਆ ਸੀ ਮੇਰਾ, ਤੇ ਤਾਂ ਕਰਕੇ ਸੋਰੀ ਵੀਰੇ ਥੋੜ੍ਹਾ ਜਿਹਾ।
ਹਾਂਜੀ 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 ਠੀਕ ਹੈ ਜੀ। ਹੁਣ ਠੀਕ ਆ ਬਾਈ?
ਹਾਂ ਹੁਣ ਠੀਕ ਆ।
ਸ਼ੁਕਰ ਆ ਵਾਹਿਗੁਰੂ ਦਾ ਜੀ।
ਤੇ ਕਿੱਧਰ ਘਰ ਆਪਣਾ?
ਆਪਣਾ ਵੀ ਅੱਗੇ ਹੈ ਜੀ।
ਅੱਛਾ,
ਹਾਂਜੀ
ਲਾਗੇ ਛੱਪੜ ਆ ਨਾ ਵੀਰੇ?
ਹਾਂਜੀ, ਛੱਪੜ ਦਾ ਕਰਕੇ ਥੋੜ੍ਹਾ ਜਿਹਾ ਨਾ ਦਿੱਕਤ ਆ ਗਈ ਜੀ ਇਹ।
ਅੱਛਾ।
ਹਾਂਜੀ, ਉਹ ਬਾਥਰੂਮ ਪਾਇਆ ਸੀਗਾ ਜੀ, ਹੁਣ ਉਹ ਵੀ ਹੁਣ ਡਿੱਗਣ ਦੇ ਆ ਜੀ। ਥੋੜ੍ਹਾ ਜਿਹਾ ਨਾ ਬੱਚੇ ਖੇਡਦੇ ਰਹਿੰਦੇ ਇੱਥੇ, ਮੇਰਾ ਬੇਟਾ ਛੋਟਾ ਚਾਰ ਪੰਜ ਸਾਲ ਦਾ, ਮੈਂ ਡਰ ਰਹਿੰਦਾ ਸੀ ਵੀ ਕਿਤੇ ਅੰਦਰ ਨਾ ਵੜ ਜੇ, ਡਿੱਗ ਨਾ ਪਵੇ ਛੱਤ, ਅਤੇ ਲੋਕ ਲਾਇਆ ਹੋਇਆ ਸੀਗਾ ਅਤੇ ਮੈਂ ਚਾਬੀ ਲਿਆਉਣਾ ਜੀ ਮੈਂ ਚਾਬੀ।
ਹਾਂ। ਅੱਛਾ। ਹਾਂ ਹਾਂ। ਅੱਛਾ।
ਹਾਂਜੀ, ਲੋਕ
ਹਾਂ ਕੋਈ ਨਹੀਂ ਕੋਈ ਨਹੀਂ, ਲੈ ਆਓ।
ਬਾਕੀ ਬਾਥਰੂਮ ਨੂੰ ਵੀ ਤਰੇੜਾਂ ਆਈਆਂ ਪਈਆਂ ਸਾਰੇ ਹੋ ਗਏ ਬਈ।
ਹਾਂ।
ਕੱਲ੍ਹ ਮੈਂ ਕੰਮ 'ਤੇ ਗਿਆ ਸੀ ਬਈ, ਮਗਰੋਂ ਫੋਨ ਆ ਗਿਆ ਮੇਰੀ ਵਾਈਫ ਦਾ, ਕਹਿੰਦੇ ਕਿ ਛੱਤ ਡਿੱਗਣੀ ਸ਼ੁਰੂ ਹੋ ਗਈ, ਕੱਲ੍ਹ ਵੀ ਟਾਈਲਾਂ ਡਿੱਗ ਪਈਆਂ ਜੀ।
ਅੱਛਾ। ਓਹੋ।
ਉਹ ਦੇਖੋ ਬੱਤਾ ਡਿੱਗ ਪਿਆ ਜੀ ਇੱਕ।
ਵਾਹਿਗੁਰੂ।
ਚਲੋ ਵਾਹਿਗੁਰੂ ਦਾ ਸ਼ੁਕਰ ਮਨਾਉਂਦੇ ਹਾਂ ਕਿ ਲੋਕ ਲਾਇਆ ਹੋਇਆ ਸੀਗਾ, ਕਿਤੇ ਬੱਚੇ ਥੱਲੇ ਖੇਡਦੇ ਹੁੰਦੇ ਤਾਂ ਨੁਕਸਾਨ ਹੋ ਸਕਦਾ ਜੀ।
ਹਾਂ।
ਥੋੜ੍ਹਾ ਥੋੜ੍ਹਾ ਕਰਕੇ ਹਰ ਰੋਜ਼ ਡਿੱਗੀ ਜਾਂਦਾ ਜੀ। ਬਸ ਦਾਨੀ ਸੱਜਣਾ ਮੂਹਰੇ ਇਹੀ ਬੇਨਤੀ ਕਰਦੇ ਆ ਕਿ ਮੈਂ ਕੋਈ ਪੈਸੇ ਦਾ ਲਾਲਚ ਨਹੀਂ ਕਰਦਾ, ਮੈਨੂੰ ਪੈਸਾ ਚਾਹੀਦਾ, ਕੋਈ ਸਮਾਨ ਹੀ ਮੇਰੇ ਤੀਕਰ ਪਹੁੰਚਾ ਦੇਣਾ, ਬਸ ਆਹੀ ਮੈਂ ਚਾਹੁੰਦਾ ਵਾਂ।
ਹਾਂ ਹਾਂ।
ਕੋਈ ਹੋਰ ਮੈਨੂੰ ਆਇਆ ਮਦਦ ਨਹੀਂ ਚਾਹੀਦੀ ਵੀ ਮੈਂ ਪੈਸੇ ਦਾ ਲਾਲਚ ਨਹੀਂ ਹੈਗਾ ਜੀ ਮੈਨੂੰ।
ਹੂੰ ਹੂੰ।
ਖੇਡਦੇ ਨੂੰ ਹੋ ਗਏ ਮੈਨੂੰ ਪੰਦਰਾਂ ਤੋਂ ਵੀਹ ਸਾਲ ਜੀ।
ਅੱਛਾ।
ਹਾਂਜੀ, ਮਾੜੀ ਕਿਸਮਤ ਦੀ ਐਤਕੀ ਫੁੱਲ ਤਿਆਰੀ ਕੀਤੀ ਸੀ, ਡੇਢ ਮਹੀਨਾ ਮੈਨੂੰ ਬਹਿਣਾ ਪੈ ਗਿਆ, ਸੱਟ ਲੱਗ ਗਈ ਗੋਡੇ 'ਤੇ। ਐਂ ਸੀਗਾ ਚਲੋ ਕਿਸੇ ਕੰਟਰੀ ਦਾ ਬਣ ਜੂ, ਛੋਟੀ ਕੰਟਰੀ ਦਾ ਬਣ ਜੂਗਾ, ਕੁਛ ਨਾ ਕੁਛ ਬਣ ਜੂਗਾ, ਪਰ ਨਹੀਂ, ਵਾਹਿਗੁਰੂ ਨੂੰ ਜੋ ਮਨਜ਼ੂਰ ਆ।
ਅੱਛਾ। ਹੂੰ ਹੂੰ।
ਪਹਿਲਾਂ ਸੱਟ ਲੱਗ ਗਈ, ਸੱਟ ਠੀਕ ਹੋਈ, ਹੁਣ ਪਹਿਲਾਂ ਦਿਹਾੜੀ ਕਰਕੇ ਮੈਂ ਪੈਸੇ ਸੱਟ ਦੀ ਰਿਕਵਰੀ ਕੀਤੀ, ਪਹਿਲਾਂ ਉਦੋਂ ਪਹਿਲਾਂ ਤਿਆਰੀ ਕੀਤੀ, ਪੈਸੇ ਲਾ ਕੇ ਆਪਦੇ ਖੁਦ ਮਿਹਨਤ ਕਰਕੇ ਜੀ।
ਹੂੰ ਹੂੰ। ਅੱਛਾ।
ਅਤੇ ਜਦੋਂ ਨੂੰ ਸੈੱਟ ਹੋਇਆ, ਮੇਰੇ ਸੱਟ ਲੱਗ ਗਈ, ਉਦੋਂ ਬਾਅਦ ਹੁਣ ਸੱਟ ਠੀਕ ਹੋਈ ਅਤੇ ਘਰ ਡਿੱਗਣਾ ਸ਼ੁਰੂ ਹੋ ਗਿਆ।
ਹੂੰ। ਹੈਪੀ ਵੀਰੇ, ਇੱਦਾਂ ਨਾ ਕਿਸੇ ਨੂੰ ਕੈਮਰੇ ਮੂਹਰੇ ਆਉਣ ਦਾ ਸ਼ੌਂਕ ਨਹੀਂ ਗਾ, ਹਨਾ?
ਭਾਈ ਭਾਈ ਮੈਨੂੰ ਕਹਿ ਰਹੇ ਆ ਨਾ ਸਾਰੇ, ਕਹਿੰਦੇ ਆ ਵੀ ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ, ਤੂੰ ਦੋ ਮਹੀਨੇ ਪਹਿਲਾਂ ਮੈਚ ਚੱਲਦੇ ਸੀਗੇ ਵੀ ਤੈਨੂੰ ਹੈਲਪ ਕਰਵਾ ਦਿੰਦੇ, ਪਰ ਮੈਂ ਕਹਿਣਾ ਨਹੀਂ ਚਾਹੁੰਦਾ ਸੀ।
ਹਾਂ ਹਾਂ। ਹਾਂ ਹਾਂ।
ਮੈਨੂੰ ਆਇਆ ਸੀ ਚਲੋ ਥੋੜ੍ਹਾ ਵਾ ਕਰਵਾ ਲੂੰਗਾ ਮੈਂ, ਮਿਹਨਤ ਕਰ ਲੂੰ, ਮਿਹਨਤ ਕਰ ਕਰ ਲੂੰਗਾ ਅਤੇ ਵੀ ਸਮਾਂ ਹੈਗਾ ਮੇਰੇ ਕੋਲ। ਇੱਕਦਮ ਹੀ ਡਿੱਗਣਾ ਸ਼ੁਰੂ ਹੋ ਗਿਆ ਜੀ, ਸਮਝੋ ਬਾਹਰ ਆਈ, ਸਾਰਾ ਬਹਿ ਗਿਆ, ਫਰਸ਼ ਸਾਰੀ ਲਿਪੀ ਹੋਈ ਆ, ਤਰੇੜਾਂ ਪਈਆਂ ਹੋਈਆਂ ਜੀ, ਪਤਾ ਨਹੀਂ ਕਦੇ ਵੀ ਡਿੱਗ ਸਕਦਾ ਜੀ। ਅੰਦਰ ਦੇਖ ਲਓ ਜੀ ਆ ਸਾਰਾ।
ਆ ਵੀਰੇ, ਸਾਰਾ ਸਮਾਨ ਹੌਲੀ ਹੌਲੀ ਬਣਾਇਆ ਤੁਸੀਂ?
ਹਾਂਜੀ, ਐਂ ਬਣਾਇਆ ਜੀ ਹੌਲੀ ਹੌਲੀ ਕਿਸ਼ਤਾਂ 'ਤੇ।
ਅੱਛਾ।
ਹਾਂਜੀ, ਪੈਸੇ ਚੱਕ ਚੱਕ ਕੇ ਇੱਦਾਂ ਹੀ ਹੁਣ ਰੁਲਦਾ ਫਿਰਦਾ ਜੀ ਸਮਾਨ ਮੇਰਾ, ਕਿਸੇ ਦੇ ਘਰੇ ਰੱਖਣ ਨੂੰ ਨਹੀਂ ਜੀਅ ਕਰਦਾ ਬਈ।
ਵੀਰੇ, ਜਿਹੜੇ ਬੰਦੇ ਨੇ ਇੰਨੀਆਂ ਮਿਹਨਤਾਂ ਨਾਲ ਬਣਾਇਆ ਹੋਵੇ ਨਾ, ਮੈਂ ਸਮਝ ਸਕਦਾ ਵੀਰੇ। ਕੋਈ ਨਹੀਂ ਹੈਪੀ ਵੀਰ, ਹੌਸਲਾ ਰੱਖ ਯਾਰ, ਪਰਮਾਤਮਾ ਕਰੂਗਾ। ਕੋਈ ਨੀ, ਰੋ ਨਾ ਵੀਰੇ, ਕੋਈ ਨਹੀਂ।
ਘਰਦੇ ਗਏ ਤੇ ਉਹਦੇ ਘਰੇ ਰੱਖ ਦਈਏ, ਉਹਦੇ ਘਰੇ ਰੱਖ ਦਈਏ, ਰੱਖਣ ਨੂੰ ਜੀਅ ਨਹੀਂ ਕਰਦਾ ਬਈ ਕਿਸੇ ਦੇ ਘਰੇ।
ਸਾਰੇ ਘਰ ਨੂੰ ਹੀ ਤਰੇੜਾਂ ਆ ਗਈਆਂ ਨਾ ਵੀਰ,
ਸਾਰਾ ਘਰ ਹੀ ਹੋਇਆ ਪਿਆ ਬਈ, ਸਾਰਾ ਲੈਂਟਰ ਪਾੜ ਗਿਆ ਬਈ। ਹਾਂ ਹਾਂਜੀ, ਦਰਵਾਜ਼ੇ ਦੇ ਪਿੱਛੇ ਵੀ।
ਪਿੱਛੇ ਵੀ ਇਦਾਂ ਹੀ ਆ। ਓ ਵਾਹਿਗੁਰੂ।
ਉੱਪਰ ਤੀਕਰ ਸਾਰੀ।
ਵੀਰੇ ਨੂੰ ਕਿਸਮਤ ਹੀ ਮਾੜੀ ਆਖ ਸਕਦੇ, ਹੋਰ ਕੀ ਹੈ ਯਾਰ, ਹਨਾ।
ਕੀ ਕਹਿ ਸਕਦੇ ਆਪਾਂ, ਕਿਸੇ ਦਾ ਕਿਸੇ ਦਾ ਮਾੜਾ ਵੀ ਨਹੀਂ ਕੀਤਾ ਜੀ ਅੱਜ ਤਾਈਂ, ਬਸ ਮਿਹਨਤ ਹੀ ਕੀਤੀ ਹੈ ਜੀ, ਸਮਾਂ ਹੀ ਹੈ ਨਹੀਂ ਕਿਸੇ ਬਾਰੇ ਕਰਨ ਦਾ ਜੀ।
ਹਾਂ, ਜਦੋਂ ਆ ਵੀਰੇ ਤੁਸੀਂ ਦਰਵਾਜ਼ੇ ਲਾਏ ਸੀ ਇਦਾਂ, ਤੇ ਉਦੋਂ ਤਾਂ ਮਨ ਦੇ ਵਿੱਚ ਕਈ ਅਰਮਾਨ ਹੋਣੇ ਆ ਨਾ।
ਹਾਂਜੀ, ਬਹੁਤ ਚਾਅ ਸੀਗੇ। ਮੈਂ ਆਹ ਲਿਫਾਫੇ ਨਹੀਂ ਹਜੇ ਤੱਕ ਲੈਣ ਦਿੱਤੇ ਸੀ ਉੱਪਰੋਂ, ਆਹ ਲਿਫਾਫੇ 'ਤੇ ਚੜ੍ਹੇ ਆ ਜੀ, ਇਹ ਨਹੀਂ ਲਾਏ।
ਅੱਛਾ,
ਆ ਕਦੇ ਬੱਚੇ ਪੱਟ ਦਿੰਦੇ, ਪਰ ਮੈਂ ਲੈ ਲਾਉਣ ਨਹੀਂ ਦਿੱਤੇ, ਇੰਨਾ ਮੈਨੂੰ ਸ਼ੌਂਕ ਸੀਗਾ ਜੀ, ਚਾਅ ਨਾਲ ਕੀਤਾ ਸੀਗਾ।
ਇੱਧਰ ਆ ਵੀ ਕਮਰੇ ਦੇ ਆਹੀ ਹਾਲਾਤ ਆ।
ਹਾਂਜੀ, ਇਹ ਵੀ ਇੱਦਾਂ ਹੀ ਹੋਇਆ ਜੀ ਸਾਰਾ।
ਆਹ ਦੇਖ ਲਓ, ਵੀਰ ਨੇ ਨਾ ਲਿਫਾਫੇ ਵੀ ਨਹੀਂ ਹਾਲੇ ਤੱਕ ਲਾਏ ਸੀ। ਕਿੰਨਾ ਕੁ ਟਾਈਮ ਹੋ ਗਿਆ ਵੀਰੇ ਮਕਾਨ ਪਾਏ ਨੂੰ ਉੱਦਾਂ?
ਚਾਰ ਪੰਜ ਸਾਲ ਹੋ ਗਏ ਜੀ ਬਾਈ ਨੂੰ।
ਅੱਛਾ,
ਹਾਂਜੀ,
ਤੇ ਕਿੰਨੇ ਸਾਲਾਂ ਦੀ ਮਿਹਨਤ ਸੀਗੀ ਮਤਲਬ ਮਕਾਨ ਪਾਉਣ 'ਚ?
ਮਿਹਨਤ ਦਾ ਜੀ ਇੱਕ ਕਮਰਾ ਪਾਇਆ ਮੈਂ, ਸ ਸਾਲ ਹੋ ਗਿਆ, ਪੰਜਾਂ ਸਾਲਾਂ 'ਚ ਮੈਂ ਪੂਰਾ ਕੀਤਾ ਸੀਗਾ।
ਹਾਂ ਹਾਂ। ਅੱਛਾ।
ਫਿਰ ਫਿਰ ਇੱਕ ਕਮਰਾ ਪਾਇਆ, ਫਿਰ ਮਿਹਨਤ ਕੀਤੀ ਮੈਂ। ਫਿਰ ਤੁਹਾਨੂੰ ਦੱਸਿਆ ਹੀ ਆ, ਮੈਂ ਬਰਾਂਡੇ ਵੇਰੀ ਪੈਸੇ ਘੱਟ ਗਏ, ਮੋਟਰਸਾਈਕਲ 'ਤੇ ਘਿਓ ਦਾ ਟੀਨ ਵੇਚਿਆ ਮੈਂ, ਉਦੋਂ ਪੂਰੇ ਕੀਤੇ ਗਾਡਰਾਂ ਦੇ ਪੈਸੇ ਜੀ।
ਹੂੰ
ਇੱਦਾਂ ਹੌਲੀ ਹੌਲੀ ਕਰਕੇ ਪਾਇਆ ਸੀਗਾ।
ਹੂੰ
ਉਹ ਚਾਅ ਵੀ ਨਹੀਂ ਹੈ ਤਾਂ ਲੱਥਿਆ ਸੀਗਾ ਘਰ ਦਾ ਜੀ, ਵੀ ਮੈਂ ਵਧੀਆ ਆਹ ਕਮਰੇ 'ਚ ਪਿਆ ਹੁੰਦਾ ਸੀਗਾ ਜੀ, ਕੱਚਾ ਹੁੰਦਾ ਸੀ ਥੱਲਿਓਂ ਅਤੇ ਲਾਈਟ ਵੀ ਨਹੀਂ ਹੁੰਦੀ ਸੀ, ਅਤੇ ਬੜਾ ਮੈਨੂੰ ਚਾਅ ਸੀਗਾ।
ਹੂੰ ਹੂੰ
ਮੈਨੂੰ ਆਏਂ ਸੀ ਮੈਂ ਮਹਿਲ 'ਚ ਆ ਗਿਆ, ਵੀ ਮੈਂ ਕਦੇ ਮਹਿਲ 'ਚ ਰਹਿਣ ਲੱਗ ਗਿਆ, ਮੈਨੂੰ ਬਹੁਤ ਜ਼ਿਆਦਾ ਚਾਅ ਸੀਗਾ ਜੀ। ਮੇਰੇ ਲਈ ਤਾਂ ਇਹੀ ਮ- ਮਹਿਲ ਸੀਗਾ ਜੀ।
ਜਿਹੜੀ ਚੀਜ਼ ਆਪਣੇ ਹੱਥਾਂ ਨਾਲ ਬਣਾਈ ਹੋਵੇ ਹੈਪੀ ਵੀਰੇ, ਮੈਂ ਸਮਝ ਸਕਦਾ।
ਮਾਤਾ ਨੇ ਵੀ ਬਹੁਤ ਮਿਹਨਤ ਕੀਤੀ ਬਈ ਮੇਰੇ ਨਾਲ।
ਹਾਂ, ਆ ਵੀ ਮੇਰੇ ਖਿਆਲ ਨਾਲ ਹੁਣ ਹੀ ਕੀਤਾ ਰਿਪੇਅਰ ਤੁਸੀਂ, ਹਨਾ?
ਹਾਂਜੀ, ਇਹ ਦੁਬਾਰਾ ਰਿਪੇਅਰ ਕੀਤਾ ਸੀਗਾ, ਹੁਣ ਇਹ ਟੁੱਟਣਾ ਸ਼ੁਰੂ ਹੋ ਗਿਆ ਦੁਬਾਰਾ। ਇਹ ਇੱਧਰੋਂ ਰਿਪੇਅਰ ਕੀਤਾ ਜੀ, ਹੁਣ ਇੱਧਰੋਂ ਹੋ ਗਿਆ ਜੀ।
ਇੱਧਰ ਹੋ ਗਿਆ।
ਹਾਂਜੀ, ਉੱਥੋਂ ਵੀ ਇੱਥੋਂ ਰਿਪੇਅਰ ਕੀਤਾ, ਉਹ ਦੁਬਾਰਾ ਫੇਰ ਹੋ ਗਿਆ ਸ਼ੁਰੂ।
ਹੂੰ
ਹਾਂਜੀ, ਇਹ ਛੱਪੜ ਦਾ ਕਰਕੇ ਨਾ ਇਹ ਹਟਦਾ ਨਹੀਂ, ਦੁਬਾਰਾ ਫੇਰ ਹੋ ਜਾਂਦਾ। ਹੁਣ ਸਾਰਾ ਤੁਸੀਂ ਦੇਖ ਹੀ ਰਹੇ ਆ, ਸਾਰਾ ਸਮਾਨ ਉੱਧਰੋਂ ਉੱਧਰ ਪਿਆ ਵਾ। ਡਰਦੇ ਕਿਤੇ ਚੱਕ ਕੇ ਉਹ ਖੂੰਜੇ ਕਰ ਦਈਦਾ, ਚੱਕ ਕੇ ਕਿਤੇ ਉੱਧਰਲੇ ਖੂੰਜੇ ਰੱਖ, ਇੱਧਰੋਂ ਡਿੱਗਣ ਲੱਗਦਾ ਉੱਧਰ ਰੱਖ ਦਈਦਾ ਜੀ। ਸਮਝ ਨਹੀਂ ਆ ਰਹੀ ਕਰੀਏ ਕੀ। ਆਹ ਜਿਹੜੇ ਸ਼ੀਸ਼ੇ ਜਦੋਂ ਆਪਾਂ ਘਰ ਪਾਇਆ ਜੀ, ਮੈਂ ਇਹਨਾਂ ਨੂੰ ਇੰਨਾ ਚਾਅ ਹੁੰਦਾ ਸੀ, ਮੈਂ ਸਾਫ਼ ਹੀ ਕਰੀ ਜਾਣਾ।
ਹੂੰ ਹੂੰ
ਮੈਂ ਇਹਨੂੰ ਜਿੱਦੇ ਘਰੇ ਹੁੰਦਾ ਸੀਗਾ, ਇਹਨਾਂ ਨੂੰ ਸਾਫ਼ ਹੀ ਕਰੀ ਜਾਣਾ।
ਅੱਛਾ।
ਮੇਰੀ ਵਾਈਫ ਨੇ ਮੈਨੂੰ ਛੇੜਨਾ ਕਿ ਤੁਸੀਂ ਇਹਨੂੰ ਇਹਨੂੰ ਹੀ ਲੱਗੇ ਰਹਿੰਦੇ ਆ। ਚਾਅ ਹੁੰਦਾ ਸੀ ਸਾਰੇ ਦਰਵਾਜ਼ੇ ਦਾ ਇਹ ਸਾਫ਼ ਕਰੀ ਜਾਣੇ। ਮੈਂ ਘਰੇ ਹੋਣਾ ਸੀਗਾ, ਬੜਾ ਚਾਅ ਹੁੰਦਾ ਸੀ ਮੇਰਾ ਵੀ ਦੂਜਿਆਂ ਵਾਂਗੂ ਘਰ ਬਣ ਗਿਆ।
ਹੂੰ ਹੂੰ
ਕਦੇ ਸੋਚਿਆ ਨਹੀਂ ਸੀ। ਮੈਂ ਮਿਹਨਤ ਕੀਤੀ, ਮਿਹਨਤ ਕਰਕੇ ਫਿਰ ਸਾਰਾ ਕੁਛ ਕੀਤਾ ਜੀ। ਆਹ ਉੱਧਰ ਬਾਥਰੂਮ ਪਾਇਆ ਜੀ ਹੁਣ ਹੀ। ਮੈਨੂੰ ਐਂ ਸੀ ਵੀ ਕਿਤੇ ਉੱਧਰ ਬ੍ਰਦਰ ਘਰੇ ਜਾਣਾ ਪੈਂਦਾ ਸੀ ਸਾਨੂੰ ਬਾਥਰੂਮ, ਅਤੇ ਬਾਥਰੂਮ ਪਾਇਆ ਸੀਗਾ ਜੀ, ਪਾਉਣ ਸਾਰ ਹੀ ਇਹ ਥੋੜ੍ਹੇ ਦਿਨਾਂ ਬਾਅਦ ਹੀ ਤੇੜ ਆ ਗਈ।
ਅੱਛਾ।
ਆਹ ਥੱਲੇ ਲੈ ਕੇ ਸਾਰਾ ਪਾਟਿਆ ਹੋਇਆ ਜੀ।
ਹੁਣ ਹੁਣ ਫੇਰ ਨਹਾਉਣਾ ਧੋਣਾ ਫੇਰ ਉੱਧਰ ਹੀ ਕਿਸੇ ਦੇ ਘਰੇ ਪੈਂਦਾ ਜੀ।
ਵੀਰੇ ਇੱਥੇ ਤਾਂ ਕੁਛ ਵੀ ਨਹੀਂ ਬਚਿਆ ਯਾਰ। ਹਾਂ
ਉਹ ਸਾਰਾ ਉੱਧਰੋਂ ਪਾਟਿਆ ਹੋਇਆ ਜੀ।
ਹੈਪੀ ਵੀਰੇ, ਕੀ ਹੁਣ ਤੁਸੀਂ ਅਪੀਲ ਕੀ ਕਰਨਾ ਚਾਹੁੰਦੇ ਆਪਣੇ ਵੱਲੋਂ?
ਅਪੀਲ ਮੈਂ ਆਹੀ ਕਰਨਾ ਚਾਹੁੰਦਾ, ਪਹਿਲਾਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਬਾਈ, ਕੋਈ ਨਹੀਂ ਕਿਸੇ ਮਾੜੇ ਬੰਦੇ ਦੀ ਕੋਈ ਸੁਣਦਾ, ਨਾ ਕੋਈ ਕਿਸੇ ਕੋਲ ਆਉਂਦਾ ਵਾ ਮਾੜੇ ਬੰਦੇ ਕੋਲ।
ਹੂੰ
ਤੁਹਾਡਾ ਧੰਨਵਾਦ ਕਰਦਾ ਬਾਈ, ਪਰ ਮੈਂ ਕਬੱਡੀ ਵਾਲਿਆਂ ਨੂੰ ਜਾਂ ਪ੍ਰਮੋਟਰ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੇਰੀ ਮੇਰਾ ਘਰ ਪਵਾ ਦਿਓ। ਹੋਰ ਮੈਂ ਕੁਛ ਨਹੀਂ ਮੰਗਦਾ, ਕੋਈ ਪੈਸਾ ਨਹੀਂ ਮੰਗਦਾ, ਮੈਨੂੰ ਬਸ ਮੇਰਾ ਘਰ ਪਵਾ ਦਿਓ, ਮੈਂ ਆਪਣੇ ਘਰ 'ਚ ਰਹਿ ਸਕਾਂ।
ਹੂੰ
ਕਿਉਂਕਿ ਤੁਹਾਨੂੰ ਪਤਾ ਹੀ ਬੰਦਾ ਬਾਹਰੋਂ ਥੱਕਿਆ ਹੰਭਿਆ ਆਉਂਦਾ, ਘਰੇ ਆ ਕੇ ਆਰਾਮ ਕਰਨਾ ਹੁੰਦਾ, ਘਰੇ ਆ ਕੇ ਫੇਰ ਦੁੱਖ ਪੈ ਜਾਂਦਾ ਜੀ, ਘਰੇ ਆ ਕੇ ਮਨ ਜ਼ਿਆਦਾ ਦੁਖੀ ਹੋ ਜਾਂਦਾ ਵੀ ਕੀ ਬਣਿਆ ਪਿਆ ਮੇਰੇ ਘਰੇ।
ਹਾਂ ਦੇਖਿਆ।
ਬਸ ਆਹੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੀ ਇੱਕ ਇੱਕ ਕਬੱਡੀਆਂ ਦੇ ਇੰਨੇ ਇੰਨੇ ਪੈਸੇ ਲੱਗਦੇ ਆ, ਪਰ ਮੈਂ ਇਹ ਨਹੀਂ ਕਹਿੰਦਾ ਵੀ ਉਹ ਗਲਤ ਆ, ਉਹ ਚਲੋ ਮਿਹਨਤ ਕੀਤੀ ਆ, ਮਿਹਨਤ ਕਰਦੇ ਆ ਪਲੇਅਰ, ਇਹ ਚੀਜ਼ ਚਾਹੁੰਦੇ ਨੇ ਮੇਰੇ 'ਤੇ ਵੀ ਪੈਸੇ ਲੱਗਣ, ਅਤੇ ਉਹ ਵੱਖਰੀ ਚੀਜ਼ ਹੈ ਇੱਕ ਹੈ ਨਾ।
ਹੂੰ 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 ਹੂੰ
ਮੈਨੂੰ ਵੀ, ਪਰ ਮੈਨੂੰ ਵੀ ਉਹਦੇ 'ਚ ਕੁਛ ਘਰ ਬਾਰੇ ਮੇਰੇ ਸੋਚਿਆ ਜਾਵੇ ਅਤੇ ਮੈਂ ਪਤਾ ਨਹੀਂ ਕਿੰਨੀਆਂ ਕਬੱਡੀਆਂ ਹੋਰ ਪਾ ਦੂੰਗਾ ਜੀ। ਮੈਂ ਮੈਂ ਖੇਡਣਾ ਚਾਹੁੰਦਾ, ਮੈਨੂੰ ਜਨੂੰਨ ਬਹੁਤ ਆ ਜੀ ਖੇਡਣ ਦਾ।
ਹੂੰ ਅੱਛਾ।
ਹਾਂਜੀ, ਮੇਰਾ ਤਾਂ ਐਤਕੀ ਆਹ ਸੋਚਿਆ ਹੋਇਆ ਸੀਗਾ ਵੀ ਚਲੋ ਮੈਂ ਮਿਹਨਤ ਇੰਨੀ ਕੀਤੀ ਸੀ, ਬਾਈ ਬਿੱਲੇ ਵਰਗੇ ਗਾਲ ਵਾਲੇ ਹੁਣੀ ਕਹਿੰਦੇ ਸੀ ਵੀ ਚਲੋ ਤੇਰਾ ਯੂਰਪ ਦਾ ਦੇਖ ਲਾਂਗੇ ਐਤਕੀ, ਤੂੰ ਮਿਹਨਤ ਕਰੀ ਜਾਂਦਾ ਵਾ, ਸਾਨੂੰ ਬਹੁਤ ਟਾਈਮ ਹੋ ਗਿਆ ਵੀ ਅੱਜ ਫਰੈਸ਼ ਪਾਸਪੋਰਟ ਪਾਸਪੋਰਟ ਵੀ ਚੱਕਣੇ ਆ।
ਹੂੰ ਹੂੰ
ਬਾਈ ਉਹਨਾਂ ਨੇ ਦੱਸਿਆ ਸੀਗਾ ਉਹਨੇ ਵੀ ਤੂੰ ਮਿਹਨਤ ਕਰ, ਕੋਈ ਨਾ ਤੇਰਾ ਲਵਾਵਾਂਗੇ।
ਹੂੰ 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 ਹੂੰ
ਪਹਿਲਾਂ ਸੱਟ ਲੱਗ ਗਈ, ਡੇਢ ਮਹੀਨਾ ਬੈਠਣਾ ਪੈ ਗਿਆ ਜੀ, ਉਹ ਤੋਂ ਬਾਅਦ ਆਹ ਹੋ ਗਿਆ ਜੀ ਘਰ ਦੇ ਹਾਲਾਤ, ਸਾਰੇ ਸੁਪਨਿਆਂ 'ਤੇ ਪਾਣੀ ਫਿਰ ਗਿਆ ਜੀ। ਮਿਹਨਤ ਬਹੁਤ ਜ਼ਿਆਦਾ ਕੀਤੀ ਸੀ। ਤੁਸੀਂ ਮੈਂ ਤੁਹਾਨੂੰ ਦਿਖਾਊਂਗਾ ਵੀ ਕਬੱਡੀਆਂ ਜੀ ਵੀ ਕਿੱਦਾਂ ਮੈਂ ਐਤਕੀ ਖੇਡਿਆ ਜੀ।
ਅੱਛਾ
ਸਟਾਰਟਿੰਗ ਹੀ ਤਕੜੀ ਸੀ, ਮੈਂ ਪਹਿਲੇ ਮੈਚ ਤੋਂ ਲੈ ਕੇ ਐਤਕੀ ਪੰਦਰਾਂ ਤੋਂ ਵੀਹ ਮੈਚ ਹੀ ਸਿਰਫ ਮੈਂ ਖੇਡਿਆ ਮੈਂ ਐਤਕੀ, ਸੱਟ ਸੱਟ ਲੱਗ ਗਈ ਬਾਅਦ 'ਚੋਂ।
ਅੱਛਾ।
ਸਾਰੇ ਮੇਲੇ ਤਕੜੇ ਖੇਡਿਆ ਜੀ, ਕੋਈ ਆਏ ਨਹੀਂ ਹੋਇਆ ਕਿ ਮੈਂ ਮਾੜਾ ਖੇਡਿਆ ਗਾ।
ਹੈਪੀ ਵੀਰੇ, ਜਿਹੜੇ ਨਾਲ ਦੇ ਪਲੇਅਰਾਂ ਦੇ ਨਾਲ ਤੁਹਾਡਾ ਜ਼ਿਆਦਾ ਪਿਆਰ ਆ, ਹੈ ਨਾ, ਜਿੱਦਾਂ ਜਿਹੜੇ ਨਾਮੀ ਪਲੇਅਰ ਆ, ਮੰਨ ਲਓ ਵੀ ਜਿਹੜੇ ਸਰਦੇ ਆ, ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ?
ਹਾਂਜੀ ਹਾਂਜੀ। ਕੁਛ ਤਾਂ ਪਲੇਅਰ ਬਈ ਇੱਦਾਂ ਦੇ ਹੈਗੇ ਆ, ਚਲੋ ਪ੍ਰੇਮ ਬਹੁਤ ਆ ਵਿਚਾਰੇ, ਚਲੋ ਅੱਗੇ ਕਹਿੰਦੇ ਫਿਰਦੇ ਆ ਡਾਊਨ ਆਪ ਵੀ ਕਰੋ।
ਹੂੰ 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 ਅੱਛਾ।
ਹਾਂਜੀ, ਅਤੇ ਪਰ ਜਿਹੜੇ ਥੋੜ੍ਹੇ ਸਹਿੰਦੇ ਆ ਮੇਰੇ ਵੀਰ, ਉਹਨਾਂ ਨੂੰ ਮੈਂ ਇਹੀ ਕਹਿੰਦਾ ਕਿ ਥੋੜ੍ਹੀ ਬਹੁਤੀ ਮੇਰੀ, ਆਪਾਂ ਕੋਈ ਫੋਰਸ ਨਹੀਂ ਕਰਦੇ, ਉਨੀ ਕੁ ਜਿੰਨੀ ਕੁ ਚਾਹੁੰਦੇ ਤੁਸੀਂ ਉਨੀ ਹੈਲਪ ਕੀਤੀ ਜਾਵੇ, ਕਿ ਆਪਾਂ ਫੋਰਸ ਨਹੀਂ ਕਰਦੇ ਵੀ ਇੰਨੀ।
ਜ਼ਿਆਦਾ ਪਿਆਰ ਉੱਦਾਂ ਕਿਹੜੇ ਪਲੇਅਰ ਨਾਲ ਸੀ ਤੁਹਾਡਾ?
ਹਾਂਜੀ, ਮੇਰੇ ਬਾਈ ਹੁਣੀ ਆਮਣੇ ਹੁਣੀ ਚੰਦ ਪੁਰਾਣਾ ਵਾਲੇ, ਇਹਨਾਂ ਨਾਲ ਪੰਡ ਤੋਂ ਨਹੀਂ, ਇਹਨਾਂ ਨਾਲ ਲਿਹਾਜ਼ ਪੂਰੀ ਸੀ ਮੇਰੀ।
ਅੱਛਾ ਅੱਛਾ
ਹਾਂਜੀ, ਬਾਕੀ ਸਾਰੇ ਪਲੇਅਰਾਂ ਨਾਲ ਆਪਣੀ ਵਧੀਆ ਹੀ, ਹਰਮਨ ਵਰਗੇ ਨਾਲ, ਚਿਰਾਗ ਦੀਨ ਉਹਨਾਂ ਨਾਲ, ਸਾਰਿਆਂ ਨਾਲ ਵਧੀਆ ਸੀ ਆਪਣੀ, ਖੇਡਿਆ ਵੀ ਮੈਂ ਇਹਨਾਂ ਨਾਲ ਅਤੇ ਲਗਭਗ ਸਾਰਿਆਂ ਨਾਲ ਵਧੀਆ ਹੀ ਹੈ ਜੀ।
ਅੱਛਾ ਅੱਛਾ।
ਕਿਸੇ ਨਾਲ ਮੈਂ ਸਾਰੇ ਮਿੱਤਰ ਆਪਣੇ ਸਾਰੇ ਯਾਰ ਦੋਸਤ ਹੀ ਆ ਜੀ, ਕੋਈ ਐਂ ਨਹੀਂ।
ਹੂੰ ਇਹ ਖੁਸ਼ੀ ਤੇ ਤੁਸੀਂ ਕਿਹੜੇ ਸਾਲ ਕਬੱਡੀਆਂ ਪਾਈਆਂ?
ਮੈਂ ਉੱਨੀ 'ਚ ਪਾਈਆਂ ਜੀ, ਅਠਾਰਾਂ ਅਤੇ ਉੱਨੀ 'ਚ ਲਗਾਤਾਰ ਮੇਰੇ ਮੈਚ ਆਉਂਦੇ ਰਹੇ ਆ।
ਅੱਛਾ।
ਇੱਕ ਸਾਲ ਤਾਂ ਮੇਰੇ ਦੜਬੇ ਨਾਲ ਮੈਚ ਹੀ ਬਾਹਲੇ ਆਏ ਜੀ, ਉਹਨਾਂ ਤੋਂ ਇੱਕ ਜੱਫਾ ਆਉਂਦਾ ਸੀ, ਉਹ ਵੀ ਕਦੇ ਨਹੀਂ ਜੱਫਾ ਹੀ ਨਹੀਂ ਕਦੇ ਖਾਧਾ ਸੀਗਾ ਜੀ ਉਹਨਾਂ ਤੋਂ।
ਅੱਛਾ। ਹੂੰ।
ਮੈਂ ਤੁਹਾਨੂੰ ਕਬੱਡੀਆਂ ਵੀ Share ਕਰ ਦਿੰਦਾ ਤੁਹਾਡੇ ਨਾਲ ਵੀ ਕਿੱਦਾਂ ਉਹਨਾਂ ਨਾਲ ਮੈਚ ਲੱਗਦੇ ਆ। ਇੱਕ ਸੀਜ਼ਨ ਪਤਾ ਨਹੀਂ ਕੋਈ ਕਿਸਮਤ ਸੀ ਮੇਰੀ, ਉਹਨਾਂ ਨੇ ਮੈਚ ਆਈ ਜਾਂਦੇ ਸੀਗੇ, ਕੁਆਟਰ ਆ ਜੇ, ਸੇਮੀ ਆ ਜੇ ਜਾਂ ਪਹਿਲਾਂ ਆ ਜੇ, ਦੜਬੇ ਹੋਣੀ, ਦਰਸ਼ਨ ਬਾਈ ਹੋਣੀ, ਉਹਨਾਂ ਨਾਲ ਬਾਹਲੇ ਮੈਚ ਆਏ ਜੀ ਮੇਰੇ,
ਹਾਂ। ਅੱਛਾ। ਹੂੰ ਹੂੰ। ਤੇ ਉਹ ਸਾਰੇ ਮੈਚ ਐਨ ਵਧੀਆ ਲੱਗੇ?
ਪੂਰੇ ਵਧੀਆ ਲੱਗੇ ਮੈਚ, ਆਪ ਵੱਲੋਂ ਹਾਰ ਜਾਂਦਾ ਹੁੰਦਾ ਸੀਗਾ ਜੀ।
ਅੱਛਾ।
ਹਾਂਜੀ, ਆਏਂ ਨਹੀਂ ਆਪਦੀ ਕਬੱਡੀ ਮੈਂ ਪੂਰੀ ਵਧੀਆ ਪੂਰਾ ਜ਼ੋਰ ਲਾ ਕੇ ਪਾਉਂਦਾ ਹੁੰਦਾ ਸੀ।
ਹੂੰ
ਹਾਂਜੀ, ਕਦੇ ਜਿਵੇਂ ਅੱਜ ਟੂਰਨਾਮੈਂਟ 'ਤੇ ਮੈਂ ਜੱਫਾ ਨਹੀਂ ਖਾਧਾ, ਕੱਲ੍ਹ ਨੂੰ ਇੱਕ ਆ, ਬਸ ਐਂ ਹੁੰਦਾ ਸੀ, ਅਗਲੇ ਦਿਨ ਇੱਕ ਲਾ ਤਾ ਜਾਂ ਮੈਂ ਭੱਜਿਆ ਆ, ਵੀ ਐਂ ਨਹੀਂ ਹੁੰਦਾ ਸੀ ਵੀ ਜਮਾਂ ਮਾੜਾ ਖੇਡਿਆ ਮੈਂ ਕਦੇ ਵੀ।
ਹੂੰ ਹੂੰ ਹੂੰ
ਸਾਰੇ ਪਲੇਅਰ ਬਾਕੀ ਜਾਣਦੇ ਆ, ਤੁਸੀਂ ਵੀ ਜਾਣਦੇ ਹੋਵੋਗੇ ਬਾਈ, ਅਤੇ ਤੁਸੀਂ ਪੁੱਛਿਆ ਵੀ ਆ ਮੇਰੇ ਬਾਰੇ ਅਰਸ਼ ਵੀਰੇ ਉਹਨਾਂ ਨੂੰ ਨਾ।
ਹੂੰ ਹੂੰ।
ਹਾਂਜੀ
ਵੈਸੇ ਜੇ ਖੁਸ਼ੀ ਭਲਵਾਨ ਤੁਹਾਡੀ ਵੀਡੀਓ ਦੇਖੇ, ਉਹਨਾਂ ਨੂੰ ਤੁਹਾਡੇ ਬਾਰੇ ਪਤਾ ਲੱਗ ਜੂਗਾ?
ਹਾਂਜੀ, ਹੋ ਸਕਦਾ, ਹੋ ਸਕਦਾ ਪਛਾਣ ਲੈਣ।
ਪਹਿ ਪਹਿਚਾਣ ਆ ਜੂਗੀ? ਅੱਛਾ।
ਹਾਂਜੀ, ਮੈਚ ਤਾਂ ਕਾਫੀ ਆਏ ਆ ਅਤੇ ਪਰ ਵਧੀਆ ਪਲੇਅਰ ਆ ਜੀ, ਹੋ ਸਕਦਾ ਨਾ ਪਛਾਣਨ, ਪਛਾਣ ਹੋ ਸਕਦਾ, ਫਿਫਟੀ ਫਿਫਟੀ ਚਾਂਸ ਆ ਜੀ ਪਛਾਣ ਸਕਦੇ।
ਹੂੰ ਹੂੰ।
ਫਿਰ ਇੱਥੇ ਲੱਖੇ ਮੈਚ, ਝੋਲ ਦਾ ਮੈਚ ਚੱਲਦਾ ਪਿਆ ਸੀਗਾ, ਉਹ ਮੈਂ ਉਹਨਾਂ ਤੋਂ ਫੜਿਆ ਨਹੀਂ ਗਿਆ ਪਹਿਲੀ ਕਬੱਡੀ, ਮੈਂ ਸਿੱਧਾ ਹੀ ਟੱਚ ਉਹਦੇ 'ਚ ਮਾਰਿਆ ਅਤੇ ਦੂਜੀ ਕਬੱਡੀ ਪਾਈ ਮੇਰੇ ਮਗਰ ਹੀ ਪੈ ਗਿਆ ਸੀਗਾ, ਸਾਰੇ ਪਾਸੇ ਗਰਾਊਂਡ ਦੇ ਮੇਰੇ ਅੱਗੇ ਪਿੱਛੇ ਪਿੱਛੇ, ਅਤੇ ਮੈਨੂੰ ਜੱਫਾ ਲਾ ਗਏ ਸੀਗੇ।
ਅੱਛਾ। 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 ਹਾਂ ਹਾਂ।
ਹਾਂਜੀ, ਹਾਂ ਉਹ ਹੈਗੀ, ਮੈਂ ਤੁਹਾਨੂੰ ਦੇਊਂਗਾ ਜੀ।
ਅੱਛਾ, ਉਹ ਮਤਲਬ ਕਿ ਹੈਗਾ ਕਲਿੱਪ ਤੁਹਾਡੇ ਕੋਲ? ਠੀਕ ਹੈ, ਠੀਕ ਹੈ।
ਹਾਂਜੀ, ਲੋੜ ਆ ਜੀ ਖੜ੍ਹਨ ਦੀ ਸਾਰੇ ਪਲੇਅਰਾਂ ਨੂੰ, ਅਤੇ ਮੈਨੂੰ ਜ਼ਰੂਰਤ ਆ, ਮੇਰਾ ਮਸਲਾ ਹੱਲ ਹੋ ਜੂਗਾ ਜੀ ਘਰ ਦਾ, ਅਤੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ। ਹਾਂ। ਬਾਕੀ ਵੀਰੇ ਤੁਹਾਡਾ ਕੋਈ ਸੰਪਰਕ ਨੰਬਰ ਹੈਗਾ?
ਹਾਂਜੀ, ਸੰਪਰਕ ਨੰਬਰ ਹੈਗਾ ਜੀ ਮੇਰਾ, ਹਾਂਜੀ, ਸਤਾਸੀ ਦੋ ਉਣਾਨਵੇਂ ਇਕਿਆਲੀ ਛੇ ਉਣਾਨਵੇਂ ਜੀ, ਸਤਾਸੀ ਦੋ ਉਣਾਨਵੇਂ ਇਕਿਆਲੀ ਛੇ ਉਣਾਨਵੇਂ।
ਹਾਂ, ਤੁਸੀਂ ਮਾੜਾ ਬੋਲ ਦਿਓ। ਹੂੰ। ਇੱਕ ਵਾਰੀ ਦੁਬਾਰਾ ਬੋਲਿਓ। ਇਹ 'ਤੇ ਸਕੈਨਰ ਚੱਲਦਾ ਤੁਹਾਡਾ?
ਹਾਂਜੀ, ਗੂਗਲ ਪੇ ਚੱਲਦਾ ਜੀ ਇੱਥੇ।
ਅੱਛਾ।
ਹਾਂਜੀ, ਪਰ ਇਹ ਵੀ ਨਹੀਂ ਗਾ ਵੀ ਬੰਦੇ ਆਪਾਂ ਨੂੰ ਪੈਸੇ ਹੀ ਦੇਣ, ਆਪਾਂ ਨੂੰ ਆਇਆ ਕੋਈ ਸਿੱਧਾ ਸਮਾਨ ਹੀ ਪਹੁੰਚਦਾ ਕਰ ਦੇਣ ਮੇਰੇ ਘਰ ਤਾਈਂ, ਮੈਨੂੰ ਕੋਈ ਲਾਲਚ ਨਹੀਂ ਹੈਗਾ ਪੈਸਾ।
ਹਾਂ ਹਾਂ ਹਾਂ। ਹਾਂ,
ਆਪਾਂ ਤਾਂ ਪਹਿਲਾਂ ਨਹੀਂ ਕੀਤਾ ਜਦੋਂ ਖੇਡਦਾ ਸੀ ਮੈਂ, ਤਕੜੇ ਸੀਗੇ ਉਦੋਂ ਨਹੀਂ ਕਦੇ ਕੀਤਾ ਜੀ ਲਾਲਚ ਪੈਸਿਆਂ ਦਾ।
ਸਹੀ ਗੱਲ ਹੈ ਵੀਰੇ। ਹਾਂ। ਹੂੰ
ਕਿਸੇ ਪਲੇਅਰ ਨਾਲ ਐਂ ਨਹੀਂ ਕਿਹਾ ਵੀ ਮੈਨੂੰ ਇੰਨੇ ਪੈਸੇ ਦੇ, ਜਿੱਤ ਕੇ ਨਹੀਂ ਆਇਆ ਮੈਂ, ਜਿੰਨੇ ਦੇ ਤੇ ਕਿਸੇ ਨੇ ਕਿਰਾਏ ਨੂੰ ਦੇ ਤੇ, ਤੇਲ ਨੂੰ ਦੇ ਤੇ, ਸੌ ਦੋ ਸੌ ਫੜ ਕੇ ਆ ਜਾਣਾ, ਬਸ ਆਹੀ ਹੁੰਦਾ ਸੀ।
ਹੂੰ ਹੂੰ।
ਕਿਉਂਕਿ ਸਾਰੇ ਪਲੇਅਰ ਇੱਕੋ ਜਿਹੇ ਹੁੰਦੇ ਆ ਜੀ, ਕੋਈ ਐਂ ਕੋਈ ਜ਼ਿਆਦਾ ਤਕੜਾ ਨਹੀਂ ਹੁੰਦਾ ਘਰੋਂ, ਹੈ ਨਾ।
ਹਾਂ, ਇਹ ਤਾਂ ਗੱਲ ਹੈਗੀ ਵੀਰੇ।
ਆਪਾਂ ਇਹ ਚੀਜ਼ ਸਮਝਦੇ ਹਾਂ ਜੀ। ਚਲੋ ਹੁਣ ਸਾਰਿਆਂ ਨੂੰ ਜ਼ਰੂਰਤ ਆ ਖੜ੍ਹਨ ਦੀ, ਲੋੜ ਆ ਮੈਨੂੰ, ਮੇਰੇ ਨਾਲ ਖੜ੍ਹੋ।
ਹੂੰ ਹੂੰ।
ਕਦੇ ਮੈਂ ਤੁਹਾਨੂੰ ਕਦੇ ਨਹੀਂ ਕਿਸੇ ਨੂੰ ਸਵਾਲ ਪਾਇਆ ਜੀ ਮੈਂ ਅੱਜ ਤਾਈਂ।
ਅੱਛਾ।
ਹਾਂਜੀ, ਕਦੇ ਵੀ ਨਹੀਂ ਪਾਇਆ।
ਪਰ ਹੈਪੀ ਵੀਰੇ, ਤੇਰੀ ਜ਼ਰੂਰ ਹੈਲਪ ਹੋਊਗੀ ਯਾਰ, ਕਿਉਂਕਿ ਜੇ ਚਲੋ ਠੀਕ ਹੈ, ਜੇ ਤੁਸੀਂ ਕੋਈ ਹੋਰ ਆਪਣੇ ਸ਼ੌਂਕ ਪੂਰੇ ਕਰਨੇ ਹੋਣ ਜਾਂ ਉਹਦੇ ਵਾਸਤੇ ਤੁਸੀਂ ਹੈਲਪ ਮੰਗਦੇ ਹੋ, ਉਹ ਗੱਲ ਵੱਖਰੀ ਆ, ਪਰ ਤੁਸੀਂ ਆਪਣੇ ਬੱਚਿਆਂ ਕਰਕੇ ਵੀ ਆਪਣੇ ਪਰਿਵਾਰ ਕਰਕੇ ਹੈਲਪ ਮੰਗਦੇ ਹੋ।
ਹਾਂਜੀ ਹਾਂਜੀ, ਉਹ ਗੱਲ ਵੱਖਰੀ ਆ ਜੀ। ਹੁਣ ਹੁਣ ਪਿੰਡ ਟੂਰਨਾਮੈਂਟ ਹੋਇਆ ਸੀ, ਪਿੰਡ ਦੇ ਬੰਦਿਆਂ ਨੇ ਮੈਨੂੰ ਮੋਟਰਸਾਈਕਲ ਸਨਮਾਨਿਤ ਕੀਤਾ ਜੀ।
ਅੱਛਾ।
ਹਾਂਜੀ, ਵਧੀਆ ਪਿਆਰ ਦਿੱਤਾ ਜੀ।
ਹੂੰ।
ਹਾਂਜੀ, ਕਿਉਂਕਿ ਜੇ ਆਪਾਂ ਵਧੀਆ ਇਨਸਾਨ ਕਰਕੇ ਜਾਂ ਕੁਛ ਉਹਨਾਂ ਨੂੰ ਦੀਂਦਾ ਕਰਕੇ ਤਾਂ ਹੀ ਕੀਤਾ ਜੀ, ਹੈ ਨਾ।
ਹਾਂ।
ਹਾਂਜੀ, ਮੈਨੂੰ ਪਤਾ ਨਹੀਂ ਸੀਗਾ ਵੀ ਆਹ ਚੀਜ਼ ਹੋ ਜਾਣੀ ਆ, ਅਤੇ ਨਹੀਂ ਮੈਂ ਉਹਨਾਂ ਤੋਂ ਪੈਸੇ ਹੀ ਮੰਗ ਲੈਂਦਾ, ਮੈਨੂੰ ਪੈਸੇ ਦੇ ਦਿਓ ਮੈਂ ਰਿਪੇਅਰ ਕਰਾ ਲਾਂ।
ਹੋਇਆ ਨਹੀਂ ਆ। ਪੈਸੇ ਮੰਗ ਲਏ। ਸਹੀ ਗੱਲ ਆ।
ਹਾਂਜੀ, ਬਾਈ ਤਰਸੇਮ ਆ ਗਿੱਲ ਕੈਨੇਡਾ ਤੋਂ, ਕੈਲਗਰੀ ਤੋਂ, ਉਹਨਾਂ ਨੇ ਮੋਟਰਸਾਈਕਲ।
ਅੱਛਾ ਅੱਛਾ। ਪਿੰਡ ਵਾਲੇ ਉੱਦਾਂ ਕਰਦੇ ਆ ਸਪੋਰਟ ਭਾਜੀ?
ਹਾਂਜੀ, ਉੱਦਾਂ ਇੱਕ ਦੋ ਬੰਦੇ ਹੈਗੇ ਜੀ ਕਰਦੇ, ਜ਼ਿਆਦਾ ਨਹੀਂ। ਜਿਵੇਂ ਬਾਈ ਉਹ ਤਰਸੇਮ ਆ ਨਾ, ਉਹ ਕਰ ਦਿੰਦੇ ਹੁੰਦੇ ਆ।
ਅੱਛਾ।
ਹਾਂਜੀ, ਤਰਸੇਮ ਗਿੱਲ ਕੈਨੇਡਾ ਤੋਂ, ਉਹ ਕਰਦੇ ਆ ਜੀ ਹੈਲਪ।
ਠੀਕ ਹੈ, ਠੀਕ ਹੈ। ਹੂੰ ਹੂੰ।
ਕਿਉਂਕਿ ਹੁਣ ਮੈਨੂੰ ਮੋਟਰਸਾਈਕਲ ਦੇ ਕੇ ਹਟੇ ਆ ਬਾਰ੍ਹਵੇਂ ਮਹੀਨੇ ਜੀ ਉਹ।
ਬਾਕੀ ਹੈਪੀ ਵੀਰ, ਹਾਂ ਹਾਂ। ਅੱਛਾ ਅੱਛਾ।
ਆਹ ਉਦੋਂ ਬਾਅਦ ਹੋਇਆ ਜੀ ਸਾਰਾ। ਜੇ ਉਹ ਇੱਥੇ ਹੁੰਦੇ, ਉਹਨਾਂ ਨੂੰ ਮੈਂ ਕਹਿੰਦਾ ਹੈ ਨਾ ਵੀ ਆਹ ਚੀਜ਼ ਉਹਨਾਂ ਨੇ ਕਰ ਦੇਣੇ ਥੋੜ੍ਹਾ ਬਹੁਤਾ।
ਹੂੰ ਹੂੰ
ਹੁਣ ਵੀ ਸ਼ਾਇਦ ਕਰਨ, ਉਹਨਾਂ ਨੂੰ ਵੀਡੀਓ ਵਗੈਰਾ ਮੇਰੀਆਂ ਭੇਜੀਆਂ ਹੋਈਆਂ, ਪਰ ਹਜੇ ਰਿਸਪੋਂਸ ਨਹੀਂ ਕੋਈ ਮਿਲਿਆ।
ਹੂੰ ਹੂੰ। ਕੋਈ ਨਹੀਂ ਹੈਪੀ ਵੀਰੇ, ਤੁਸੀਂ ਟੈਨਸ਼ਨ ਨਾ ਲਓ।
ਹਾਂਜੀ ਹਾਂਜੀ।
ਬਾਕੀ ਹੋਰ ਕੁਝ ਕਹਿਣਾ ਚਾਹੁੰਦੇ ਆ ਤੁਸੀਂ?
ਹੋਰ ਕੁਛ ਨਹੀਂ, ਬਸ ਇਹੀ ਹੈ, ਮੇਰਾ ਘਰ ਪਵਾ ਦਿਓ ਜੀ, ਹੋਰ ਮੈਂ ਕੁਛ ਨਹੀਂ।
ਤੁਸੀਂ ਛੇਤੀ ਛੇਤੀ ਆਪਦਾ ਪਰਿਵਾਰ ਘਰੇ ਲੈ ਕੇ ਆਓ, ਹਨਾ?
ਹਾਂਜੀ, ਪਰਿਵਾਰ ਮੈਂ ਘਰੇ ਲੈ ਕੇ ਆਉਣਾ ਚਾਹੁੰਦਾ ਜੀ।
ਹਾਂ, ਕਿਉਂਕਿ
ਹਾਂਜੀ, ਉੱਦਾਂ ਹੀ ਮੈਂ ਚਲੋ ਖੇਡਣਾ ਚਾਹੁੰਦਾ ਵਾਂ। ਮੈਨੂੰ ਐਂ ਘਰੋਂ ਜਾਵਾਂ ਘਰੇ ਆਵਾਂ, ਇਹ ਚੰਗਾ ਨਹੀਂ ਲੱਗਦਾ ਕਿਸੇ ਦੇ ਘਰੇ ਮੈਂ ਜਾਂਦਾ, ਹੁਣ ਮੈਂ ਕੰਮ ਤੋਂ ਆਉਣਾ ਵਾ।
ਹੂੰ ਵੈਸੇ ਉੱਦਾਂ ਤੁਸੀਂ ਐਸਟੀਮੇਟ ਲਵਾ ਕੇ ਦੇਖਿਆ ਵੀ ਕਿੰਨਾ ਕੁ ਖਰਚਾ ਆ ਜਾਊਗਾ?
ਨਹੀਂ, ਐਸਟੀਮੇਟ ਮੈਂ ਲਵਾਇਆ ਨਹੀਂ ਜੀ, ਕਿਉਂਕਿ ਮੈਨੂੰ ਐਂ ਆ ਜੇ ਕੋਈ ਮੈਨੂੰ ਮਾੜਾ ਮੋਟਾ ਹੋਵੇ ਫਿਰ ਮੈਂ ਐਸਟੀਮੇਟ ਲਵਾਵਾਂ ਹੈ ਨਾ, ਕਿਸੇ ਪਾਸੋਂ ਹੈਲਪ ਆਵੇ।
ਹਾਂ।
ਐਸਟੀਮੇਟ ਮੈਂ ਹਜੇ ਕੋਸ਼ਿਸ਼ ਹੀ ਨਹੀਂ ਕੀਤੀ ਲਵਾਉਣ ਦੀ।
ਹੂੰ।
ਹਾਂਜੀ
ਚਲੋ ਬਾਕੀ ਕੋਈ ਨਹੀਂ ਬਾਈ, ਪਰਮਾਤਮਾ ਕਰੂਗਾ। ਵੈਸੇ ਤੁਸੀਂ ਆਪਣਾ ਵੀ ਵੀਰੇ ਥੋੜ੍ਹਾ ਜਿਹਾ ਬਚਾ ਕੇ, ਹਨਾ?
ਹਾਂਜੀ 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 ਹਾਂਜੀ। ਉੱਦਾਂ ਤਾਂ ਮੈਂ ਲੋਕ ਲਾ ਦਿੰਦਾ ਹੁੰਦਾ ਜੀ, ਬੱਚੇ ਅੰਦਰ ਨਾ ਆ ਜਾਣ।
ਤੇ ਅੱਛਾ। ਹਾਂ।
ਹਾਂਜੀ, ਕੱਲ੍ਹ ਮੈਂ ਕੁਦਰਤੀ ਕੱਲ੍ਹ ਲੋਕ ਲਾ ਕੇ ਗਿਆ, ਮੈਂ ਪਹਿਲਾਂ ਭੁੱਲ ਗਿਆ, ਮੈਂ ਰਸਤੇ 'ਚੋਂ ਮੁੜ ਆਇਆ। ਮੈਂ ਕਿਹਾ ਮੈਂ ਲੋਕ ਨਹੀਂ ਲਾਇਆ ਉੱਥੇ ਅੱਡੇ ਤੋਂ ਆ ਕੇ ਮੈਂ ਫਿਰ ਲੋਕ ਲਾ ਗਿਆ ਅਤੇ ਮਗਰੋਂ ਆਹ ਡਿੱਗ ਪਿਆ ਜੀ।
ਅੱਛਾ। ਹਾਂ ਹਾਂ। ਅੱਛਾ।
ਅਤੇ ਸ਼ੁਕਰ ਮਨਾ ਵਾਹਿਗੁਰੂ ਦਾ, ਮੇਰੇ ਦਿਮਾਗ 'ਚ ਵੱਜ ਗਈ ਜੀ, ਲੋਕ ਲੱਗਾ ਨਹੀਂ। ਆ ਕੇ ਮੈਂ ਲੋਕ ਲੱਗ ਗਿਆ ਫਿਰ ਦੁਬਾਰਾ।
ਹਾਂ। ਬਾਕੀ ਕੋਈ ਨਹੀਂ ਹੈਪੀ ਵੀਰੇ, ਪਰਮਾਤਮਾ ਕਰੂਗਾ ਕਿਰਪਾ, ਹਨਾ?
ਬਚਾਅ ਰਹਿ ਗਿਆ ਜੀ। ਹਾਂਜੀ ਬਾਈ ਜੀ, ਹੌਸਲਾ ਸਾਰੇ ਭਰਾ ਦੇ ਰਹੇ ਆ ਵੀ ਹੋ ਜੂਗਾ।
ਤੇ ਹਾਂ ਹਾਂ, ਕੋਈ ਨਹੀਂ, ਤੁਸੀਂ ਬੇਫਿਕਰ ਰਹੋ।
ਹਾਂਜੀ ਹਾਂਜੀ।